ਜਦੋਂ ਮਰਜ਼ੀ ਇਹ ਘਰ ਡਿੱਗ ਸਕਦਾ, ਕਿਉਂਕਿ ਐਡੇ ਐਡੇ ਵੱਡੇ ਪਾੜ ਨੇ ਜਿਹੜੇ ਇਹਨਾਂ ਘਰਾਂ ਦੇ ਵਿੱਚ ਪੈ ਚੁੱਕੇ ਆ। ਪਾਣੀ ਜਿਹੜਾ ਦੇਖ ਸਕਦੇ ਹੋ ਕਿ ਨਿਸ਼ਾਨ ਤੁਹਾਨੂੰ ਨਜ਼ਰ ਆ ਰਿਹਾ, 5-5, 6-6 ਫੁੱਟ, 7-7 ਫੁੱਟ ਪਾਣੀ ਇਹਨਾਂ ਘਰਾਂ ਦੇ ਵਿੱਚ ਵੜ ਗਿਆ ਸੀ।
ਅਸੀਂ ਕਰਜ਼ਾ ਲੈ ਕੇ ਤੇ ਆਪਾਂ ਇਹ ਬਣਾਏ ਆ ਕਮਰੇ।
ਅੱਛਾ, ਕਰਜ਼ਾ ਲੈ ਕੇ ਬਣਾਏ ਸੀ?
ਕਰਜ਼ਾ ਲੈ ਕੇ ਬਣਾਏ ਸੀ।
ਇਹ ਤਾਂ ਬਈ ਡਿੱਗਣ ਵਾਲਾ, ਤੁਸੀਂ ਥੱਲੇ ਬੈਠੇ ਹੋ।
ਤੇ ਆਪਾਂ ਹੁਣ ਬਹਿਣਾ ਤਾਂ ਹੈਗਾ, ਰਾਤ ਨੂੰ ਮੀਂਹ ਕਣੀ ਪੈ ਜਾਂਦਾ ਵਾ ਤੇ ਉਦੋਂ ਸਾਡਾ ਬਹੁਤ ਮੰਦਾ ਹਾਲ ਹੁੰਦਾ ਵਾ।
ਕਿੰਨਾ ਖਰਚਾ ਤੁਹਾਡਾ ਆਇਆ ਸੀ ਆ ਪਾਉਣ ਤੇ?
ਇਹ ਸਾਰਾ ਸਾਡਾ ਉਦੋਂ ਆਇਆ ਸੀ ਜੀ 7 7.5 ਲੱਖ ਰੁਪਈਆ।
7.5 ਲੱਖ?
ਹਾਂਜੀ, 7.5 ਲੱਖ।
ਮਿੱਟੀ ਹੋ ਗਏ।
ਹਾਂਜੀ।
ਪਰਿਵਾਰ 'ਚ ਲੜਕੀ ਦੀ ਸ਼ਾਦੀ ਵੀ ਕੀਤੀ?
ਹਾਂਜੀ, ਲੜਕੀ ਸ਼ਾਦੀ 3 ਮਹੀਨੇ ਹੋਏ ਕੀਤੀ।
3 ਮਹੀਨੇ?
ਹਾਂਜੀ।
ਫਰਿੱਜ ਵੀ ਇਹਨਾਂ ਦੀ ਇੱਥੇ ਪਈ ਸੀਗੀ, ਕਿਉਂਕਿ ਪਾਣੀ ਇੱਕਦਮ ਆ ਗਿਆ, ਚੱਕਣ ਦਾ ਸਮਾਂ ਨਹੀਂ ਮਿਲਿਆ। ਤਾਂ ਦੂਜੇ ਪਾਸੇ ਪਾਥੀਆਂ ਪਈਆਂ ਨੇ, ਮੋਟਰਸਾਈਕਲ ਪਿਆ, ਜਿੰਨਾ ਵੀ ਸਮਾਨ ਪਿਆ, ਟੀਨ ਪਏ ਨੇ, ਤਾਂ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ। ਤਾਂ ਕੰਧਾਂ ਨੇ ਜਿਹੜੀਆਂ ਉੱਪਰੋਂ ਲੈਂਟਰ ਨੂੰ ਛੱਡ ਚੁੱਕੀਆਂ ਨੇ, ਥੱਲੋਂ ਜ਼ਮੀਨ ਨੂੰ ਛੱਡ ਚੁੱਕੀਆਂ ਨੇ, ਹਵਾ ਦੇ ਵਿੱਚ ਕੰਧਾਂ ਖੜੀਆਂ ਨੇ। ਪਾਣੀ ਨੇ ਇੰਨੀ ਮਾਰ ਕੀਤੀ ਹੈ ਇਹਨਾਂ ਘਰਾਂ ਦੇ ਵਿੱਚ।
ਸਭ ਕੁਝ ਰੁੜ ਗਿਆ, ਡੰਗਰ ਵੀ ਰੁੜ ਗਏ ਜੀ।
ਡੰਗਰ ਵੀ ਰੁੜ ਗਏ?
ਡੰਗਰ ਰੁੜ ਗਏ।
ਕਿੰਨੇ ਡੰਗਰ ਸੀਗੇ?
ਡੰਗਰ ਜੋੜਾ ਹੈ।
ਜੋੜਾ?
ਹਾਂਜੀ।
ਉਹ ਪਾਣੀ 'ਚ ਰੁੜ ਗਿਆ?
ਰੁੜ ਗਏ।
ਮੌਕਾ ਨਹੀਂ ਮਿਲਿਆ ਬਚਾਉਣ ਦਾ ਉਹਨਾਂ ਨੂੰ?
ਨਾ, ਮੌਕਾ ਆਪ ਹੀ ਮਸਾਂ ਬਚੇ।
ਹੁਣ ਦੁਬਾਰਾ ਉਹ ਬਣਾਉਣ ਤੇ ਕਿੰਨਾ ਸਮਾਂ ਲੱਗ ਜਾਣਾ ਤੁਹਾਨੂੰ?
ਹੁਣ ਭਾਜੀ ਦਿਹਾੜੀ ਕਰੀਦੀ, ਹੁਣ ਮਿਹਨਤ ਕਰਾਂਗੇ ਤੇ ਫੇਰ ਹੀ ਹੈ।
ਇੱਥੋਂ ਇੱਥੋਂ ਤੱਕ ਪਾਣੀ ਸੀਗਾ, ਜਿੱਥੋਂ ਤੱਕ ਤੁਹਾਨੂੰ ਨਿਸ਼ਾਨ ਨਜ਼ਰ ਆ ਰਿਹਾ, ਇੱਥੋਂ ਤੱਕ ਪਾਣੀ ਸੀ ਇਸ ਘਰ ਦੇ ਵਿੱਚ। Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਜਿਹੜੇ ਹੜ੍ਹਾਂ ਦੇ ਕਾਰਨ ਤਬਾਹ ਹੋਏ ਘਰ ਆ, ਤੁਹਾਨੂੰ ਉਹ ਦਿਖਾਉਣੇ ਆ ਕਿ ਹਾਂ ਜਦੋਂ ਪਾਣੀ ਹੁਣ ਨਿਕਲ ਚੁੱਕਿਆ, ਉਹਨਾਂ ਦੇ ਹਾਲਾਤ ਕੀ ਨੇ। ਤਾਂ ਪਿੱਛੇ ਇੱਕ ਤਸਵੀਰ ਦਿਖਾ ਦਿੰਦੇ ਆ ਕਿ ਜਿਹੜਾ ਘਰ ਦਾ ਜਿਹੜਾ ਰਾਸਤਾ ਆ, ਉਹ ਇੱਥੇ ਸੀਗਾ, ਤਾਂ ਉੱਥੇ ਤੁਹਾਨੂੰ ਨਜ਼ਰ ਜੋ ਆ ਰਿਹਾ, ਰੇਤਾ ਜਿਹੜਾ ਘਰਾਂ ਦੇ ਵਿੱਚ ਵੜ ਚੁੱਕਿਆ, ਲੰਘਣ ਲਈ ਕੋਈ ਰਸਤਾ ਨਹੀਂ ਬਚਿਆ ਤੇ ਘਰ ਨੇ ਜਿਹੜੇ ਉਹ ਪਾੜ ਚੁੱਕੇ ਆ। ਤਾਂ ਤਸਵੀਰ ਹੁਣ ਇਸ ਘਰ ਦੀ ਦਿਖਾਉਂਦੇ ਆ ਕਿ ਘਰ ਦੇ ਹਾਲਾਤ ਕੀ ਬਣੇ ਹੋਏ ਨੇ। ਸਭ ਤੋਂ ਪਹਿਲਾਂ ਉੱਤੇ ਝਾਤ ਮਾਰੋ, ਜਿਹੜੀ ਕੰਧ ਹੈ, ਲੈਂਟਰ ਨਾਲੋਂ ਕੰਧ ਹੈ ਜਿਹੜੀ ਉਹ ਵੱਖ ਹੋ ਚੁੱਕੀ ਹੈ। ਇਹ ਇਸ ਘਰ ਦੇ ਹਾਲਾਤ ਬਣ ਚੁੱਕੇ ਆ, ਕਿਉਂਕਿ 15 ਮਿੰਟਾਂ ਵਿੱਚ ਇਹ ਘਰ ਬੰਨ ਤੋਂ ਨੇੜੇ ਹੈ, ਤਾਂ 15 ਮਿੰਟਾਂ ਵਿੱਚ ਇੱਥੇ ਪਾਣੀ ਹੈ ਜਿਹੜਾ ਉਹ ਆ ਗਿਆ ਸੀ, ਜਿਸ ਕਾਰਨ ਭਾਰੀ ਨੁਕਸਾਨ ਹੋ ਗਿਆ। ਬਾਈ ਜੀ, ਕਦੋਂ ਪਾਣੀ ਆਉਂਦਾ ਇੱਥੇ, ਕਦੋਂ ਤੁਹਾਨੂੰ ਪਤਾ ਲੱਗਦਾ ਕਿ ਬੰਨ ਟੁੱਟ ਗਿਆ ਜਾਂ ਕੀ ਵਾਪਰ ਗਿਆ?
ਇਹ ਸਾਰਾ ਆਪਾਂ ਇਹ ਕਣਕ ਦੇ ਕੱਢੀ ਅਤੇ ਆਪਾਂ ਨੇ 15 ਮਿੰਟਾਂ ਦੇ ਵਿੱਚ ਵਿੱਚ ਪਾਣੀ ਆ ਚੁੱਕਾ ਆ।
15 ਮਿੰਟ?
ਹਾਂਜੀ, ਤੇ ਇੱਥੋਂ ਸਿਰਫ 5-7 ਕਿੱਲੇ ਥਾਂ ਹੜਵਈ ਹੈ ਜਿਹੜੀ ਤਸੀਲ ਬੰਨ ਜਿਹੜਾ ਇੱਥੋਂ ਘਰੇ ਸਾਡੇ ਆ ਪਾਣੀ ਆਇਆ, ਬਹੁਤ ਮੰਦਾ ਹਾਲ ਆ। ਸਾਡੇ ਜਿਹੜੇ ਕੋਠੇ ਨੇ ਤੇ ਉਹਨਾਂ ਦੇ ਤਿੜਾਂ ਪੈ ਗਈਆਂ, ਲੈਂਟਰਾਂ ਦੀ ਛੱਡ ਗਈਆਂ ਵਾ, ਤੇ ਸਾਡਾ ਗਰੀਬਾਂ ਦਾ ਕੋਈ ਮਸਲਾ ਹੱਲ ਕੀਤਾ ਜਾ ਰਿਹਾ।
ਆਹ ਤਾਂ ਤੁਹਾਡੀ ਮਤਲਬ ਕੰਧ ਆ ਜਿਹੜੀ ਵੱਖ ਹੋ ਗਈ ਹੈ ਲੈਂਟਰ ਨਾਲੋਂ।
ਤੇ ਇਹਨਾਂ ਦਾ ਮਸਲਾ ਹੱਲ ਕੀ ਕਰ ਸਕਦੇ ਹੋ ਤੁਸੀਂ? ਸਰਕਾਰ ਕਰੇ ਤੇ ਅਸੀਂ ਕਰਜ਼ਾ ਲੈ ਕੇ ਤੇ ਆਪਾਂ ਇਹ ਬਣਾਏ ਆ ਕਮਰੇ।
ਅੱਛਾ, ਕਰਜ਼ਾ ਲੈ ਕੇ ਬਣਾਏ ਸੀ ਇਹ?
ਕਰਜ਼ਾ ਲੈ ਕੇ ਬਣਾਏ ਸੀ। ਹਾਂਜੀ।
ਇਹ ਤਾਂ ਬਈ ਡਿੱਗਣ ਵਾਲਾ, ਤੁਸੀਂ ਥੱਲੇ ਬੈਠੇ ਹੋ ਸਾਰੇ।
ਹਾਂਜੀ, ਤੇ ਆਪਾਂ ਹੁਣ ਬਹਿਣਾ ਤਾਂ ਹੈਗਾ, ਰਾਤ ਨੂੰ ਮੀਂਹ ਕਣੀ ਪੈ ਜਾਂਦਾ ਵਾ ਤੇ ਉਦੋਂ ਸਾਡਾ ਬਹੁਤ ਮੰਦਾ ਹਾਲ ਹੁੰਦਾ ਵਾ।
ਹਾਂ, ਇਹ ਥੱਲੇ ਬੈਠੇ ਹੋ।
ਹਾਂਜੀ।
ਤਾਂ ਤਸਵੀਰ ਦਿਖਾਉਣੇ ਕਿ ਇੱਧਰੋਂ ਜਿਹੜੀ ਕੰਧ ਹੈ ਉਹ ਲੈਂਟਰ ਦੇ ਨਾਲੋਂ ਬਿਲਕੁਲ ਵੱਖ ਹੋ ਚੁੱਕੀ ਹੈ।
ਹਾਂਜੀ, ਇਹਨਾਂ
ਤਾਂ ਇਹ ਜਿਹੜਾ ਲੈਂਟਰ ਹੈ ਇਹ ਹੁਣ ਹਵਾ ਦੇ ਵਿੱਚ ਖੜਾ, ਕਿਉਂਕਿ ਕੰਧਾਂ ਨੇ ਜਿਹੜੀਆਂ ਉਸ ਨੂੰ ਛੱਡ ਚੁੱਕੀਆਂ ਨੇ। ਪਾਣੀ ਦੇ ਕਾਰਨ ਭਾਰੀ ਨੁਕਸਾਨ ਹੋਇਆ। ਤਾਂ ਪਾਣੀ ਇੱਥੋਂ ਇੱਥੋਂ ਤੱਕ ਪਾਣੀ ਸੀ ਕਿ ਜਿੱਥੋਂ ਤੱਕ ਤੁਹਾਨੂੰ ਨਿਸ਼ਾਨ ਨਜ਼ਰ ਆ ਰਿਹਾ, ਇੱਥੋਂ ਤੱਕ ਪਾਣੀ ਸੀ ਇਸ ਘਰ ਦੇ ਵਿੱਚ, ਕਿਉਂਕਿ ਪਾਣੀ ਇੱਥੋਂ ਨੇੜਿਓਂ ਬੰਨ੍ਹ ਟੁੱਟਿਆ ਤੁਸੀਂ ਤਾਂ 15 ਮਿੰਟਾਂ ਵਿੱਚ ਕਹਿੰਦੇ ਘਰ ਆ ਸਾਰਾ ਭਰ ਗਿਆ। ਸਮਾਨ ਬਾਈ ਸਾਰਾ ਅੰਦਰ ਹੀ ਪਿਆ ਸੀ ਤੁਹਾਡੇ ਘਰੇ?
ਹਾਂਜੀ, ਸਮਾਨ ਅੰਦਰ ਹੀ ਹੈ ਜੀ। ਆ ਤੁਸੀਂ ਦੇਖਦੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੀ ਹਾਂ ਤੁਹਾਨੂੰ।
ਬਿਲਕੁਲ, ਤਾਂ ਤੁਹਾਨੂੰ ਅੰਦਰੋਂ ਤਸਵੀਰਾਂ ਦਿਖਾਉਣੇ ਆ ਕਿ ਘਰ ਦੇ ਹਾਲਾਤ ਕੀ ਨੇ। ਸਮਾਨ ਕਿਉਂਕਿ ਕਹਿੰਦੇ ਕੱਢਣ ਦਾ ਸਮਾਂ ਨਹੀਂ ਮਿਲਿਆ, ਤਾਂ ਇਹ ਘਰ ਵੀ ਜਿਹੜਾ ਹੁਣ ਆਹ ਵੀ ਜਿਹੜੀ ਕੰਧ ਆ, ਦੇਖੋ ਕੰਧ ਲੈਂਟਰ ਨੂੰ ਛੱਡ ਚੁੱਕੀ ਹੈ, ਇੱਥੇ ਖਤਰਾ ਵੀ ਹੈ, ਹੁਣ ਕੁਝ ਵੀ ਵਾਪਰ ਸਕਦਾ। ਜੀ ਬਾਈ।
ਸਮਾਨ ਐਸਾ ਐਸਾ ਹੀ ਪਿਆ ਹੈ ਸਰ।
ਹੈਂ
ਸਰ, ਜੋ ਫਰਿੱਜ, ਜੋ ਕਣਕ ਹੈ, ਸਾਰੀ ਅੰਦਰ ਹੀ ਪਿਆ ਥਾ।
ਹਾਂ
ਹਾਂ, ਇੱਥੇ ਨਿਕਲਿਆ ਨਿਕਲਾ ਕੋਈ ਨਹੀਂ। ਉਹ ਗਾੜੀ ਵੀ, ਮੋਟਰਸਾਈਕਲ ਵੀ ਉਹ ਸਾਹਮਣੇ ਲੱਗਾ ਤਾ ਅੰਦਰ ਹੀ। ਸਾਰਾ ਸਮਾਨ, ਟੀਨ ਟੂਨ, ਕਣਕ ਟੀਨਾਂ ਉੱਤੇ ਰੱਖੀ, ਸਾਰੀ ਭਿੱਜ ਗਈ ਆ।
ਸਾਰੀ ਭਿੱਜ ਗਈ ਹੈ। ਤਾਂ ਦਿਖਾ ਦਿੰਦੇ ਜਿਹੜੀ ਫਰਿੱਜ ਹੈ, ਫਰਿੱਜ ਵੀ ਇਹਨਾਂ ਦੀ ਇੱਥੇ ਪਈ ਸੀਗੀ, ਕਿਉਂਕਿ ਪਾਣੀ ਇੱਕਦਮ ਆ ਗਿਆ, ਚੱਕਣ ਦਾ ਸਮਾਂ ਨਹੀਂ ਮਿਲਿਆ।
ਹਾਂਜੀ, ਸਾਰੀ। ਹਾਂਜੀ, ਫਰਿੱਜ।
ਤਾਂ ਦੂਜੇ ਪਾਸੇ ਅੰਦਰ ਦਿਖਾ ਦਿੰਦੇ ਆ, ਅੰਦਰ ਕਾਫੀ ਜਿਹੜੀ ਤਬਾਹੀ ਹੋਈ ਹੈ। ਤਾਂ ਅੰਦਰ ਦੇਖ ਸਕਦੇ ਹੋ ਕਿ ਪਾਥੀਆਂ ਪਈਆਂ ਨੇ, ਮੋਟਰਸਾਈਕਲ ਪਿਆ, ਜਿੰਨਾ ਵੀ ਸਮਾਨ ਪਿਆ, ਟੀਨ ਪਏ ਨੇ, ਤਾਂ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ, ਕਿਉਂਕਿ ਪਰਿਵਾਰ ਨੂੰ ਨਿਕਲਣ ਦਾ ਸਮਾਂ ਨਹੀਂ ਮਿਲਿਆ, ਜਿਸ ਕਾਰਨ ਇੰਨੀ ਤਬਾਹੀ ਹੋ ਗਈ ਆ। ਮੋਟਰਸਾਈਕਲ ਕਿੰਨਾ ਦਾ ਤੁਹਾਡਾ?
ਹਾਂਜੀ, ਮੇਰਾ ਹੀ ਹਾਂਜੀ, ਮੈਂ ਲਾਇਆ ਸੀ ਅੰਦਰ ਤੇ ਨਿਕਲਣ ਦੀ ਨਹੀਂ ਬਾਹਰ ਰਹੀ ਤੇ ਮੈਂ ਤਾਂ ਰਹਿਣ ਦੇ, ਪਾਣੀ ਸਭ ਮਿੰਟੋ ਮਿੰਟ ਆ ਗਿਆ ਗਰਮੀ।
ਤੁਸੀਂ ਭੱਜ ਗਏ ਇੱਥੋਂ?
ਹਾਂਜੀ, ਫਿਰ ਚਾਲੀ ਦਾ ਭੱਜ ਕੇ ਦਲ ਜਲਦੀ ਜਲਦੀ।
ਹਾਂ, ਇਹਦੇ 'ਚ ਕਣਕ ਸੀਗੀ,
ਇਹ ਝੋਨਾ ਕਣਕ ਦੇ ਇੱਧਰ ਹੀ ਝੋਨਾ।
ਝੋਨਾ, ਕਣਕ, ਜੋ ਫਸਲਾਂ ਪਈਆਂ ਨੇ ਉਹ ਵੀ ਬਿਲਕੁਲ ਤਬਾਹ ਹੋ ਗਈਆਂ ਨੇ। ਤਾਂ ਦੂਜੇ ਪਾਸੇ ਦਿਖਾ ਦਿੰਨੇ ਆ, ਥੱਲੇ ਰੇਤਾ ਆ, ਹਲੇ ਪੂਰੀ ਗਿੱਲੀ ਆ, ਥੱਲੋਂ ਰੇਤਾ ਪੂਰਾ ਗਿੱਲਾ, ਫਰਸ਼ਾਂ ਦੇ ਵਿੱਚ ਉੱਤੇ ਰੇਤਾ ਚੜ੍ਹ ਗਿਆ। ਕਿ ਸਾਹਮਣੇ ਅਲਮਾਰੀ ਦੇਖ ਰਹੇ ਹੋ ਕਿ ਅਲਮਾਰੀ ਵੀ ਪਾਣੀ ਦੇ ਨਾਲ ਇੱਕ ਪਾਸੇ ਨੂੰ ਟੇਢੀ ਹੋ ਗਈ ਹੈ, ਥੱਲੋਂ ਗਲ ਚੁੱਕੀ ਹੈ। ਇਹ ਪਾਣੀ ਨੇ ਨੁਕਸਾਨ ਕੀਤਾ ਇਹਨਾਂ ਘਰਾਂ ਦੇ ਵਿੱਚ। ਤਾਂ ਥੱਲੇ ਆ ਕਿੰਨੇ ਕਿੰਨੇ ਫੁੱਟ ਰੇਤਾ ਇੱਥੇ ਆ ਗਿਆ?
ਵਾਹ ਸਰ, ਵਾਹਵਾ ਆ ਗਿਆ ਜੀ ਰੇਤਾ ਇਹਦੇ 'ਚ ਹੀ। ਹਾਂਜੀ, ਫੁੱਟ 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 ਆ ਗਿਆ ਜੀ ਇਹਦੇ 'ਚ ਰੇਤਾ।
ਫੁੱਟ ਫੁੱਟ ਰੇਤਾ ਆ ਗਿਆ।
ਹਾਂਜੀ, ਫੁੱਟ ਫੁੱਟ ਰੇਤਾ ਆ ਗਈ ਜੀ।
ਇਹ ਤੇ ਬਾਈ ਸਫਾਈ ਤੁਹਾਡੇ ਤੋਂ ਹੋਣੀ ਨਹੀਂ ਫਿਰ ਕਿਵੇਂ ਕਰੋਗੇ?
ਨਹੀਂ, ਹਾਲੇ ਸਫਾਈ ਨਹੀਂ ਜੀ ਹੈ, ਸਫਾਈ ਨਹੀਂ ਜੀ, ਮਾੜਾ ਮੋਟ ਜਿਹਾ ਉਹ ਕੀਤੀ ਆ, ਮਾੜੀ ਮੋਟੀ ਬਹਿਣ ਖਲੋਣ ਲਈ ਥਾਂ ਕੀਤਾ ਜੇ, ਰੇਤਾ ਰੂਤਾ ਕੀਤੀ ਇੱਕ ਸਾਈਡ ਤੇ।
ਹਾਂ, ਇੱਕ ਸਾਈਡ ਕੀਤੀ ਹੈ, ਪਰ ਜਿੱਥੇ ਤੁਸੀਂ ਬੈਠੇ ਹੋ ਇਹ ਵੀ ਡਿੱਗਣ ਵਾਲਾ।
ਹਾਂਜੀ। ਹਾਂਜੀ, ਇੱਕ ਸਾਈਡ। ਹਾਂਜੀ, ਇਹ ਵੀ ਡਿੱਗਣ ਆਪੇ ਸਾਰੇ ਆ, ਇੱਧਰ ਵੀ ਸਾਰੇ ਖਤਰਾ, ਇੱਧਰ ਵੀ ਸਾਰੇ, ਇੱਧਰ ਵੀ ਮਗਰਲੇ ਬੰਨੇ ਵੀ ਆ, ਇੱਧਰ ਵੀ ਆ।
ਕਿੰਨਾ ਕਿੰਨਾ ਖਰਚਾ ਤੁਹਾਡਾ ਆਇਆ ਸੀਗਾ ਪਾਉਣ ਤੇ?
ਇਹ ਸਾਰਾ ਸਾਡਾ ਉਦੋਂ ਆਇਆ ਸੀ ਜੀ 7.5 ਲੱਖ ਰੁਪਈਆ।
7.5 ਲੱਖ। ਉਹ ਮਿੱਟੀ ਹੋ ਗਿਆ।
ਹਾਂਜੀ, 7.5 ਲੱਖ। ਹਾਂਜੀ।
ਪਰਿਵਾਰ 'ਚ ਲੜਕੀ ਦੀ ਸ਼ਾਦੀ ਵੀ ਕੀਤੀ ਪਹਿਲਾਂ?
ਹਾਂਜੀ, ਲੜਕੀ ਸਾਡੀ 3 ਮਹੀਨੇ ਹੋਏ ਕੀਤੀ।
3 ਮਹੀਨੇ ਪਹਿਲਾਂ ਕੀਤੀ।
ਹਾਂਜੀ, ਹਾਂ।
ਹਾਲੇ ਤਾਂ ਉਹ ਨਹੀਂ ਮਤਲਬ ਖਰਚਾ ਲਿਆ ਹੁਣ
ਨਾ, ਉਹ ਨਹੀਂ ਖਰਚਾ ਕਰਜ਼ਾ ਲੱਥਾ ਤੇ ਅੱਗੋਂ ਫੇਰ ਨੁਕਸਾਨ ਸਾਡਾ ਹੋ ਗਿਆ।
ਫੇਰ ਨੁਕਸਾਨ ਹੋ।
ਹਾਂਜੀ।
ਬਿਲਕੁਲ, ਤਾਂ ਹੋਰ ਵੀ ਦਿਖਾ ਦਿੰਦੇ ਆ ਜਿਹੜੇ ਹਾਲਾਤ ਨੇ ਘਰਾਂ ਦੇ, ਘਰ ਆ ਜਿਹੜੇ ਉਹ ਤਬਾਹ ਹੋ ਚੁੱਕੇ ਆ।
ਜੀ।
ਆਹ ਸਾਰਾ ਕੰਧਾਂ ਵਾਲੀਆਂ ਸਾਰੀਆਂ ਤਿੜਾਂ ਪੈ ਗਈਆਂ, ਕੰਧਾਂ ਖੱਪੇ ਹੋ ਗਏ ਆ। ਆਹ ਉੱਤਲੇ ਬਣੀ ਲੈਂਟਰ ਸਾਰਾ ਬਹਿ ਗਿਆ ਗੜ ਲੰਮਣਾ।
ਹਾਂ ਬਿਲਕੁਲ। ਤਾਂ ਕੰਧਾਂ ਨੇ ਜਿਹੜੀਆਂ ਉੱਪਰੋਂ ਲੈਂਟਰ ਨੂੰ ਛੱਡ ਚੁੱਕੀਆਂ ਨੇ, ਥੱਲੋਂ ਜ਼ਮੀਨ ਨੂੰ ਛੱਡ ਚੁੱਕੀਆਂ ਨੇ, ਹਵਾ ਦੇ ਵਿੱਚ ਕੰਧਾਂ ਖੜੀਆਂ ਨੇ।
ਹਾਂਜੀ,
ਪਾਣੀ ਨੇ ਇੰਨੀ ਮਾਰ ਕੀਤੀ ਹੈ ਇਹਨਾਂ ਘਰਾਂ ਦੇ ਵਿੱਚ। ਬਾਈ ਜੀ, ਕਿੰਨੇ ਮੈਂਬਰ ਰਹਿੰਦੇ ਹੋ ਇਸ ਘਰ ਦੇ ਵਿੱਚ ਤੁਸੀਂ?
ਅਸੀਂ ਇਹਦੇ 'ਚ ਅਸੀਂ ਵੱਖੋ ਵੱਖ ਆ, ਮੰਨ ਲਓ ਉੱਪਰ ਵੱਖਰਾ ਹੈ ਅਤੇ ਇਹਦੇ 'ਚ ਅਸੀਂ ਪਰਿਵਾਰ ਵੱਖਰਾ ਰਹਤੇ ਆ। ਇੱਥੇ ਤਿੰਨ, ਦੋ ਮੇਰੇ ਬੇਟੇ ਅਤੇ ਇੱਕ ਫੈਮਿਲੀ ਆ।
ਠੀਕ ਹੈ।
ਹਾਂਜੀ, ਅਸੀਂ ਇੱਥੇ ਰਹਤੇ ਇੰਨੀ ਜਗ੍ਹਾ 'ਚ ਆ।
ਤੁਹਾਡਾ ਸਮਾਨ ਸਾਰਾ ਮਤਲਬ ਕੱਢਣ ਦਾ ਮੌਕਾ ਨਹੀਂ ਮਿਲਿਆ?
ਨਹੀਂ, ਮੌਕਾ ਨਹੀਂ ਮਿਲਿਆ ਤੇ ਵੇਖ ਕੱਲ੍ਹ ਬਿਸਤਰੇ ਮੇਰੇ ਗਏ, ਬਾਕੀ ਸਮਾਨ ਸਾਰਾ ਇੱਥੇ, ਕਣਕ ਕੁਣਕ ਸਾਰੀ ਅੰਦਰ ਹੀ ਗਲ ਗਈ ਆ।
ਸਾਰੀ ਕਣਕ
ਹਾਂਜੀ, ਅੰਦਰ ਅੰਦਰ ਹੀ ਗਲ ਗਏ, ਪੰਜ ਤੋੜੇ ਸੀ, ਪੰਜੇ ਗਲ ਗਏ।
ਮੰਨ ਲਓ 7-8 ਲੱਖ ਦਾ ਕਹਿੰਦੇ ਘਰ ਤੇ ਖਰਚਾ ਹੈ, ਵੈਸੇ ਸਮਾਨ ਕਿੰਨਾ ਖਰਾਬ ਹੋ, ਕਿੰਨੇ?
ਹਾਂਜੀ, ਖਰਚਾ ਸਾਰਾ ਖਰਾਬ ਹੋ ਗਿਆ। 8 ਲੱਖ, 8.5 ਲੱਖ ਰੁਪਈਆ ਲੱਗਾ ਸੀ, ਮੰਨ ਲਓ ਹੁਣ ਬੇਕਾਰ ਹੋ ਗਿਆ ਉਹ। ਹਾਂਜੀ, ਸਮਾਨ ਵੀ ਖਰਾਬ ਹੋ ਗਿਆ।
ਸਮਾਨ ਵੀ ਖਰਾਬ ਹੋਇਆ ਹੁਣ ਉਹ ਕਿੰਨੇ ਕੁ ਲੱਖ ਦਾ ਹਿਸਾਬ ਲਾਇਆ?
ਹਾਂਜੀ। ਹਾਂਜੀ, ਮੋਟਰਸਾਈਕਲ ਦੇ ਵੇਖੋ, ਮੋਟਰਸਾਈਕਲ ਆ, ਫਰਿੱਜ ਆ, ਝੋਨਾ ਆ ਅਤੇ ਨਬਾਰੀ ਜੇ, ਸਾਰਾ ਹੀ ਖਰਾਬ ਹੋ ਗਿਆ ਜੀ।
ਤਾਂ ਥੱਲੇ ਵੀ ਹਾਲਾਤ ਦੇਖ ਸਕਦੇ ਹੋ ਕਿ ਫਰਸ਼ਾਂ ਨੇ ਜਿਹੜੀਆਂ ਉਹ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਰੇਤਾ ਚੜ੍ਹ ਚੁੱਕਿਆ ਪਾਣੀ ਦੇ ਨਾਲ। ਜੋ ਕੁਝ ਪਾਣੀ ਪਿੱਛੋਂ ਵਹਾ ਕੇ ਲਿਆਇਆ ਉਹ ਆਪਣੇ ਨਾਲ ਲਿਆ ਆਇਆ, ਪਰ ਪਰਿਵਾਰ ਨੂੰ ਭੱਜਣ ਦਾ ਇੱਥੋਂ ਮੌਕਾ ਨਹੀਂ ਮਿਲਿਆ। ਇਸ ਕਰਕੇ ਪਰਿਵਾਰ ਨੇ ਕੋਈ ਸਮਾਨ ਨਹੀਂ ਚੱਕਿਆ, ਆਪਣੀ ਜਾਨ ਬਚਾਉਣ ਦੀ ਕੀਤੀ। ਪਰ ਹੁਣ ਵੀ ਜਿਹੜਾ ਪਰਿਵਾਰ ਹੈ ਖਤਰੇ ਦੇ ਵਿੱਚ ਰਹਿ ਰਿਹਾ, ਕਿਉਂਕਿ ਲੈਂਟਰ ਹੈ ਜਿਹੜਾ ਉਹ ਲਗਾਤਾਰ ਕੰਧਾਂ ਨੂੰ ਛੱਡਦਾ ਜਾ ਰਿਹਾ। ਛੋਟੇ ਛੋਟੇ ਬੱਚੇ ਨੇ, ਤਸਵੀਰ ਦਿਖਾ ਦਿੰਦੇ ਆ। ਹੁਣ ਮੰਜਿਆਂ ਉੱਤੇ ਪਈ ਨੇ ਇੱਥੇ?
ਹਾਂਜੀ ਹਾਂਜੀ, ਮੰਜੇ 'ਤੇ ਸੌਂਈਦਾ ਇੱਥੇ ਹੀ ਜੀ। ਹਾਂਜੀ, ਇੱਥੇ ਸੌਂਈਦਾ, ਕੋਈ ਉੱਤੇ ਅੰਦਰ ਨਹੀਂ ਵੜੀਦਾ ਇੱਥੇ ਬਾਹਰ।
ਬੈੱਡ ਬੁੱਡ ਸੀਗੇ ਅੰਦਰ? ਬੈੱਡ ਬੁੱਡ?
ਨਹੀਂ, ਬੈੱਡ ਨਹੀਂ ਜੀ ਹੈਗੇ।
ਅੱਛਾ,
ਹਾਂਜੀ, ਮੰਜੇ ਇਕੱਲੇ ਮੰਜੇ ਜਿਹੜੇ ਉਹ ਤੇਰੇ ਖਰਾਬ ਹੋ ਗਏ ਆ ਅਤੇ ਦੋ ਬੱਚੇ ਆ।
ਉਹ ਅੱਛਾ, ਮੰਜੇ ਵੀ ਦੋ ਹੀ ਬਚੇ।
ਹਾਂਜੀ, ਦੋ ਬੱਚੇ ਆ।
ਆਹ ਟਰੈਕਟਰ ਵਗੈਰਾ ਕਿੰਨਾ ਦਾ ਸਮਾਨ?
ਇਹ ਆਇਆ। ਹਾਂਜੀ ਸਰ, ਇਹ ਪਾਰੋਂ ਆ ਅਤੇ ਜ਼ਿਮੀਂਦਾਰਾਂ ਲੱਗੇ ਆ ਅਤੇ ਉਹਨਾਂ ਦਾ ਕਰਜ਼ਾ।
ਜਿਨ੍ਹਾਂ ਦੇ ਪਾਣੀ ਉਹਨਾਂ ਦੇ ਆ।
ਹਾਂਜੀ ਹਾਂਜੀ
ਠੀਕ ਹੈ। ਤਾਂ ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਕਿਵੇਂ ਮੈਂਬਰ ਜਿਹੜੇ ਬੈਠੇ ਹੋਏ ਆ ਇੱਕ ਮੰਜੇ ਦੇ ਉੱਤੇ, ਇੰਨੇ ਲੋਕ ਗੁਜ਼ਾਰਾ ਕਰ ਰਹੇ ਆ ਇਹਨਾਂ ਦੋਵਾਂ ਮੰਜਿਆਂ ਉੱਤੇ ਬੈਠ ਕੇ। ਤਾਂ ਦੂਜੇ ਪਾਸੇ ਜਿਹੜਾ ਇਹ ਲੈਂਟਰ ਵੀ ਹੁਣ ਡਿੱਗਣ ਵਾਲਾ, ਉਹਦੇ ਉੱਤੇ ਵੀ ਰਹਿੰਦੇ ਹੋ ਤੁਸੀਂ?
ਹਾਂਜੀ, ਉੱਤੇ ਰਹੀਦਾ ਮੈਂ।
ਤੁਸੀਂ ਉੱਤੇ ਰਹਿੰਦੇ ਸੀ?
ਨਹੀਂ ਭਾਜੀ, ਇਹ ਸਾਡਾ ਤੇ ਆਹ ਹੀ ਸਮਾਨ, ਅਸੀਂ ਹੁਣ ਉਹ ਬਾਵੇ ਸਮਾਧੀ ਰਿਹਾ ਮੈਂ ਤੇ।
ਠੀਕ ਹੈ। ਅੱਛਾ, ਕੀ ਸਮਾਨ ਤੁਹਾਡਾ ਰੁੜ ਗਿਆ?
ਸਭ ਕੁਛ ਰੁੜ ਗਿਆ, ਡੰਗਰ ਵੀ ਰੁੜ ਗਏ ਜੀ।
ਡੰਗਰ ਵੀ ਰੁੜ ਗਏ?
ਡੰਗਰ ਰੁੜ ਗਏ।
ਕਿੰਨੇ ਡੰਗਰ ਸੀਗੇ?
ਡੰਗਰ ਜੋੜਾ ਹੈ।
ਜੋੜਾ ਉਹ ਪਾਣੀ 'ਚ ਰੁੜ ਗਿਆ, ਮੌਕਾ ਨਹੀਂ ਮਿਲਿਆ ਬਚਾਉਣ ਦਾ ਉਹਨਾਂ ਨੂੰ?
ਹਾਂਜੀ, ਰੁੜ ਗਏ। ਨਾ ਨਾ ਨਾ, ਮੌਕਾ ਆਪ ਹੀ ਮਸਾਂ ਬਚੇ। ਸਮਾਨ ਸਾਰਾ ਹੀ ਅੰਦਰ ਹੀ ਪਈ, ਕਣਕ ਵੀ ਵਿੱਚੇ, ਸਭ ਕੁਛ ਹੀ ਰੁੜ ਗਿਆ ਸਭ।
ਅੱਛਾ, ਕਣਕ ਵਗੈਰਾ ਸਾਰਾ ਕੁਝ ਰੁੜ ਗਿਆ।
ਰੁੜ ਗਿਆ। ਉਹ ਮੇਰੀ ਛੱਤ ਵੀ ਨਹੀਂ ਸੀ ਹੈਗੀ ਜਿਹੜੀ ਛੱਤ 'ਤੇ ਚੜ੍ਹ ਜਾਣਾ।
ਹਾਂ, ਤੁਸੀਂ ਉੱਤੇ ਰਹਿੰਦੇ ਹੋ ਫਿਰ?
ਨਹੀਂ, ਮਤਲਬ ਉਹ ਸੀ ਪੈਣ ਵਾਲੀ ਛੱਤ ਉਹ।
ਛੱਤ ਪਾਉਣੀ ਸੀ ਹਲੇ, ਉਦੋਂ ਹੀ ਪਾਣੀ ਆ ਗਿਆ।
ਹਾਂਜੀ। ਮਤਲਬ
ਕਿੰਨਾ ਨੁਕਸਾਨ ਤੁਹਾਡਾ ਹੋ ਗਿਆ? ਦੋ ਤਾਂ ਡੰਗਰ ਰੁੜ ਗਏ, ਹੋਰ ਕੀ ਕੁਝ ਰੁੜ ਗਿਆ ਨਾਲ?
ਸਭ ਕਣਕ ਕੁਣਕ, ਝੋਨਾ ਝਾਨਾ ਜੋ ਵੀ, ਮੰਜੇ ਮੁੰਜੇ ਸਭ ਇੱਥੇ ਰੁੜ ਗਏ ਸਭ, ਕੋਈ ਚੀਜ਼ ਨਹੀਂ ਬਚੀ, ਰੁੜ ਗਿਆ।
ਕੁਝ ਨਹੀਂ ਬਚਿਆ, ਜ਼ਿੰਦਗੀ ਦੀ ਸਾਰੀ ਕਰਤ ਕਮਾਈ ਸਾਰੀ ਰੁੜ ਗਈ ਹੈ।
ਹਾਂਜੀ, ਸਾਰਾ ਖਤਮ ਹੋ ਗਿਆ।
ਹੁਣ ਦੁਬਾਰਾ ਉਹ ਬਣਾਉਣ ਤੇ ਕਿੰਨਾ ਸਮਾਂ ਲੱਗ ਜਾਣਾ ਤੁਹਾਨੂੰ?
ਹੁਣ ਭਾਜੀ ਦਿਹਾੜੀ ਕਰੀਦੀ, ਹੁਣ ਮਿਹਨਤ ਕਰਾਂਗੇ ਤੇ ਫੇਰ ਹੀ ਆ।
ਕਿ ਉਹ ਕਿੰਨਾ ਟਾਈਮ ਲੱਗ ਜੂ।
ਦਿਹਾੜੀ ਕਰਦੇ ਹੋ ਪਹਿਲਾਂ ਤੋਂ?
ਹਾਂਜੀ, ਦਿਹਾੜੀ।
ਦਿਹਾੜੀ ਦੇ ਪਰ ਕੇ ਟਾਈਮ ਪਾਸ ਕਰਦੇ ਸੀ।
ਹਾਂਜੀ, ਆਪਣਾ ਇਹੋ ਸਰਕਲ, ਹੋਰ ਕੋਈ ਸਰਕਲ ਨਹੀਂ, ਪੈਲੀ ਨਹੀਂ, ਬੰਨਾ ਨਹੀਂ, ਕੁਛ ਨਹੀਂ।
ਕੁਝ ਨਹੀਂ ਹੈ, ਜਿਹੜਾ ਕੁਛ ਸੀ ਉਹ ਰੁੜ ਗਿਆ ਹਨਾ,
ਰੁੜ ਗਿਆ।
ਤਾਂ ਇਹ ਹਾਲਾਤ ਨੇ ਉਹਨਾਂ ਘਰਾਂ ਦੇ ਜਿਨ੍ਹਾਂ ਘਰਾਂ ਦੇ ਵਿੱਚ ਹੜ੍ਹਾਂ ਨੇ ਮਾਰ ਕੀਤੀ ਹੈ। ਇਹਨਾਂ ਘਰਾਂ ਦੇ ਵਿੱਚ ਕੁਝ ਨਹੀਂ ਬਚਿਆ। ਇਹਨਾਂ ਘਰਾਂ ਨੂੰ ਹੁਣ ਘਰ ਕਹਿਣ ਨੂੰ ਵੀ ਦਿਲ ਨਹੀਂ ਕਰਦਾ ਹੋਣਾ, ਕਿਉਂਕਿ ਤਸਵੀਰ ਬਹੁਤ ਭਿਆਨਕ ਹੈ। ਚਾਰੇ ਪਾਸੇ ਰੇਤਾ ਹੀ ਰੇਤਾ ਨਜ਼ਰ ਆਵੇਗਾ ਤੁਹਾਨੂੰ, ਕਿਉਂਕਿ ਘਰ ਵੀ ਹੈ ਜਿਹੜੇ ਉਹ ਡਿੱਗਣ ਵਾਲੇ ਹੈ। ਪਰਿਵਾਰ ਤੇ ਸਾਰੇ ਛੋਟੇ ਛੋਟੇ ਜੀਅ ਨੇ ਜਿਹੜੇ ਉਹ ਇਹਨਾਂ ਛੱਤਾਂ ਉੱਤੇ ਰਹਿ ਰਹੇ ਆ। ਇਸ ਪਾਸਿਓਂ ਦਿਖਾ ਦਿੰਦੇ ਆ ਕਿ ਕਿੰਨਾ ਵੱਡਾ ਪਾੜ ਹੈ ਉਹ ਕੰਧ ਦੇ ਵਿੱਚ ਪੈ ਚੁੱਕਿਆ। ਇਹ ਘਰ ਹੁਣ ਡਿੱਗਣ ਦੀ ਕਗਾਰ ਤੇ ਹੈ, ਜਦੋਂ ਮਰਜ਼ੀ ਇਹ ਘਰ ਡਿੱਗ ਸਕਦਾ, ਕਿਉਂਕਿ ਐਡੇ ਐਡੇ ਵੱਡੇ ਪਾੜ ਨੇ ਜਿਹੜੇ ਇਹਨਾਂ ਘਰਾਂ ਦੇ ਵਿੱਚ ਪੈ ਚੁੱਕੇ ਆ। ਪਾਣੀ ਜਿਹੜਾ ਦੇਖ ਸਕਦੇ ਹੋ ਕਿ ਨਿਸ਼ਾਨ ਤੁਹਾਨੂੰ ਨਜ਼ਰ ਆ ਰਿਹਾ, 5-5, 6-6 ਫੁੱਟ, 7-7 ਫੁੱਟ ਪਾਣੀ ਇਹਨਾਂ ਘਰਾਂ ਦੇ ਵਿੱਚ ਵੜ ਗਿਆ ਸੀ। ਤਾਂ ਹੁਣ ਲੋੜ ਹੈ ਇਹਨਾਂ ਘਰਾਂ ਦੀ, ਇਹਨਾਂ ਲੋਕਾਂ ਦੀ ਵੀ ਸਾਰ ਲੈਣ ਦੀ। ਤੁਹਾਡੇ ਲਈ ਕੋਈ ਐਲਾਨ ਕੀਤਾ ਸਰਕਾਰ ਨੇ ਕੱਲ੍ਹ?
ਨਹੀਂ ਸਰ, ਸਾਡੇ ਨਹੀਂ ਜੀ ਕਿਤੇ।
ਅਜੇ ਭਾਜੀ ਅਜੇ ਨਹੀਂ ਕੋਈ ਕੀਤਾ, ਅਜੇ ਆਏ ਨਹੀਂ ਜੀ।
ਕੋਈ ਨਹੀਂ ਕੀਤਾ ਹਾਲੇ। ਤੁਹਾਡਾ ਤਾਂ ਲੱਖਾਂ ਦਾ ਨੁਕਸਾਨ ਹੋ ਗਿਆ ਸਾਰੇ ਪਰਿਵਾਰਾਂ ਦਾ।
ਹਾਂਜੀ, ਹਾਲੇ ਕੋਈ ਨਹੀਂ ਆਇਆ ਇੱਧਰ, ਹਾਲੇ ਕੋਈ ਲਿਖਤ ਪੜਤ ਨਹੀਂ ਕੀਤੀ, ਨਾ ਕੋਈ ਸੈਕਟਰੀ ਆਏ, ਨਾ ਕੋਈ ਲਿਖਤ।
ਕਿੰਨੇ ਦਿਨਾਂ ਬਾਅਦ ਘਰੇ ਆਏ ਹੋ?
ਘਰੇ ਅਸੀਂ ਅੱਜ ਮਤਲਬ ਸਾਨੂੰ ਹੋ ਗਏ ਨੇ ਵੀ 20-22 ਦਿਨ ਹੋ ਗਏ, 22 ਦਿਨਾਂ ਬਾਅਦ ਅਸੀਂ ਘਰੇ ਆਏ ਜੀ।
20-22 ਦਿਨਾਂ ਬਾਅਦ ਕੱਲ੍ਹ ਆਏ ਆ।
ਹਾਂਜੀ, ਕੱਲ੍ਹ ਆਏ ਜੀ। ਹਾਂਜੀ, ਕੱਲ੍ਹ ਆਏ ਜੀ।
ਹੁਣ ਪਰ ਇਹਦਾ ਰਹਿਣ ਯੋਗ ਹੈ ਨਹੀਂ ਘਰ, ਫਿਰ ਡਿੱਗਣ ਵਾਲਾ ਲੱਗਦਾ।
ਹਾਂਜੀ, ਘਰ ਫੇਰ ਡਿੱਗਣ ਵਾਲਾ ਜੀ। ਹਾਂਜੀ, ਅਤੇ ਫਿਰ ਮਾੜਾ ਮੋਟਾ ਜੋ ਖਲਾਰਾ ਖਲੂਰਾ ਚੁੱਕਿਆ ਘਰ 'ਤੇ ਬਣਾਇਆ ਜੀ।
ਰਹਿਣਾ ਕਿੱਥੇ, ਘਰ ਤੇ ਹੈ ਨਹੀਂ ਤੇ ਛੱਤ ਤੇ ਹੈ ਨਹੀਂ ਤੇ ਰਹਿਣਾ ਕਿੱਥੇ ਆ?
ਹਾਂ।
ਤੁਹਾਡੀ ਛੱਤ ਹੀ ਨਹੀਂ ਬਚੀ।
ਨਾ, ਸਭ ਉੱਡ ਗਿਆ ਛੱਤ।
ਤਾਂ ਇਹ ਹੁਣ ਦੇਖ ਸਕਦੇ ਹੋ ਕਿ ਇਹਨਾਂ ਮੰਜਿਆਂ ਉੱਤੇ ਬਸਰ ਕਰ ਰਿਹਾ ਪਰਿਵਾਰ, ਕਈ ਕਈ ਮੈਂਬਰ ਨੇ, ਤਾਂ ਦੋ ਚਾਰ ਮੰਜਿਆਂ ਦੇ ਉੱਤੇ ਬੈਠੇ ਨੇ, ਇਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਆ। ਤਾਂ ਆਹ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪਾੜ ਆ ਜਿਹੜੇ ਉਹ ਕੰਧਾਂ ਵਿੱਚ ਪੈ ਚੁੱਕੇ ਆ। ਆਰਾਮ ਨਾਲ ਦੇਖ ਸਕਦੇ ਹੋ ਕਿ ਅੱਧੇ ਅੱਧੇ ਫੁੱਟ ਚੌੜੇ ਉੱਤੇ, ਉਸ ਤੋਂ ਉੱਤੇ ਅੱਧੇ ਅੱਧੇ ਫੁੱਟ ਚੌੜੇ ਪਾੜ ਆ ਕੰਧਾਂ ਵਿੱਚ ਪੈ ਗਏ, ਇਹ ਪਾਣੀ ਦੇ ਕਾਰਨ ਹੈ। ਤਾਂ ਦੂਸਰੇ ਪਾਸੇ ਪਰਿਵਾਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਇਹ ਪਰਿਵਾਰ ਰਹਿ ਰਿਹਾ। ਇਹ ਪਰਿਵਾਰ ਇੱਕ ਤਰੀਕੇ ਨਾਲ ਹੁਣ ਉੱਜੜ ਚੁੱਕੇ ਨੇ, ਕਿਉਂਕਿ ਨੁਕਸਾਨ ਆ ਜਿਹੜਾ ਉਹ ਭਾਰੀ ਹੋਇਆ ਏ।